ਅਸੀਂ ਤਾਂ ਸਾਰੇ ਉੱਥੇ ਪਹੁੰਚੇ ਸੀਗੇ ਮਲੇਰਕੋਟਲੇ ਵੀ ਜ਼ਮਾਨਤ ਹੋ ਗਈ ਆ ਤੇ ਵੀ ਅੱਜ ਘਰੇ ਆ ਜਾਊਗਾ।
ਜੀ। ਜੀ।
ਤੇ ਸਾਰੇ ਜਿੰਨੇ ਵੀ ਅਸੀਂ ਸੱਜਣ ਮਿੱਤਰ ਸਾਰੇ ਉੱਥੇ ਵੇਟ ਕਰ ਰਹੇ ਸੀ, ਪਰ ਸਾਨੂੰ ਤਾਂ ਫਿਰ ਉੱਥੇ ਪਹੁੰਚਣ ਤੋਂ ਪਤਾ ਲੱਗਿਆ ਵੀ ਉਹਨਾਂ ਨੂੰ ਪਟਿਆਲਾ ਪੁਲਿਸ ਨੇ ਅਰੈਸਟ ਕਰ ਲਿਆ।
ਹੂੰ
ਤਾਂ ਨਹੀਂ ਹਲੇ ਲੱਗਿਆਗਾ ਪਤਾ, ਪਰ ਜਿਹੜਾ ਇੱਥੇ ਇਹੀ ਹੈ ਵੀ ਸਾਰਿਆਂ ਨੂੰ ਆਪਾਂ ਨੂੰ ਸੁਣਨ ਚ ਇਹੀ ਆਇਆ ਵੀ ਲੁੱਟ ਖੋਹ ਦਾ ਉਹ ਕਰਿਆ, ਪਰ ਇਹ ਉਥੋਂ ਕਿਸੇ ਨੂੰ ਲੱਗਦਾ ਵੀ ਉਹ ਇਦਾਂ ਕਰੂਗਾ ਜੀ, ਹਨਾ?
ਹੂੰ
ਤੇ ਪਰ ਹੁਣ ਕੀ ਕੀਤਾ ਜਾਵੇ ਜੀ, ਕੀ ਹੁਣ ਮਤਲਬ ਧੱਕਾ ਹੈ ਜੀ।
ਹੂੰ ਵੀਰੇ, ਕੀ ਰਣਨੀਤੀ ਰਹਿਣ ਵਾਲੀ ਆ ਤੁਹਾਡੀ ਅੱਗੇ? ਪਰਿਵਾਰ ਦੇ ਨਾਲ ਵੀ ਗੱਲਬਾਤ ਹੋਈ ਹੋਈ ਹੈ, ਤਾਂ ਕੀ ਅੱਗੇ ਦਾ ਤੁਹਾਡਾ ਕੀ ਸਟੈਪ ਰਹਿਣ ਵਾਲਾ ਵਾ?
ਹਾਂਜੀ, ਸਾਡਾ ਸਟੈਪ ਤਾਂ ਇਹੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਸੱਚ ਹੈ ਜੀ, ਸੱਚ ਦਾ ਸੱਚ ਸਾਹਮਣੇ ਆਵੇ, ਹਨਾ?
ਜੀ।
ਤੇ ਇਹ ਤਾਂ ਸਾਰੀਆਂ ਗੱਲਾਂ ਬਾਤਾਂ ਕਦੇ ਹੋ ਵੀ ਨਹੀਂ ਸਕਦੀਆਂ।
ਹੂੰ
ਸਾਰੀ ਦੁਨੀਆ ਹੀ ਜੱਗ ਜ਼ਾਹਿਰ ਆ ਗੱਲ ਵੀ ਕਦੇ ਕੋਈ ਇਹ ਲੁੱਟ ਖੋਹ ਵਾਲਾ ਤਾਂ ਕਦੇ ਆਹ ਤਾਂ ਸੋਚਿਆ ਨਹੀਂ ਸੀ ਵੀ ਇਹ ਐਲੀਗੇਸ਼ਨ ਲੱਗਣਗੇ ਲੁੱਟ ਖੋਹ ਵਾਲੇ।
ਹੂੰ
ਤੇ ਅਸੀਂ ਵਧੀਆ ਆਪਦੀ ਮਤਲਬ ਕਮਾਈ ਕਰਦੇ ਹਾਂ, ਸਾਨੂੰ ਚਾਰ ਪੈਸੇ ਸਾਡੇ ਖਰਚੇ ਨੂੰ ਨਿਕਲਦੇ ਆ, ਤੇ ਇਹ ਜਿਹਾ ਸਾਨੂੰ ਕਰਨ ਦੀ ਕੀ ਲੋੜ ਪੈਗੀ?
ਹੂੰ ਹੂੰ ਹੂੰ
ਦੱਸਣ ਦੀ ਲੋੜ ਨਹੀਂ, ਤੁਸੀਂ ਸਾਡੇ ਵੀਡੀਓ ਵੀ ਸਾਰੇ ਚੈੱਕ ਕਰ ਸਕਦੇ ਆ ਵੀ ਅਸੀਂ ਕਦੇ ਕੋਈ ਇਦਾਂ ਦਾ ਵੀਡੀਓ ਨਹੀਂ ਬਣਾਇਆਗਾ ਵੀ ਕੋਈ ਅਸੀਂ ਸਾਡੇ ਫੈਮਿਲੀ 'ਚ ਵੀਡੀਓ ਹੁੰਦੇ ਆ, ਕਿਉਂਕਿ ਬੰਦੇ ਦੀ ਜਿਹੇ ਜੀ ਸੋਚ ਹੁੰਦੀ ਆ ਉਹੋ ਜਿਹੇ ਵੀਡੀਓ ਬਣਾਉਂਦਾ।
ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ
ਸਾਡੇ ਫੈਮਿਲੀ ਤੇ ਪਰਿਵਾਰਕ ਵੀਡੀਓ ਹੁੰਦੇ ਆ, ਅਸੀਂ ਤਾਂ ਲੋਕਾਂ ਨੂੰ ਸੇਧ ਦਿੰਨੇ ਆ ਵੀ ਨਸ਼ਿਆਂ ਤੋਂ ਬਚੋ।
ਜੀ।
ਤੇ ਪਰ ਆਹ ਤਾਂ ਮਤਲਬ ਹਾਜ਼ਮ ਹੋਣ ਵਾਲੀ ਗੱਲ ਨਹੀਂ ਵੀ ਜਿਹੜਾ ਉਹ ਤੇ ਇਹ ਚੈਨ ਚੋਰ ਕਹਿ ਕੇ ਲੈ ਵੀ ਚੈਨ ਚੋਰੀ ਕਰੀ, ਬਹੁਤ ਗਲਤ ਹੈ ਜੀ।
ਅੱਛਾ ਵੀਰੇ, ਇੱਕ 29 ਤਰੀਕ ਦੀ ਕਾਲ ਦਿੱਤੀ ਗਈ ਸੀ, ਇਕੱਠ ਰੱਖਿਆ ਗਿਆ ਸੀ ਭਾਨੇ ਬਾਈ ਦੇ ਪਿੰਡ ਹੀ, ਉਹ ਉਸੇ ਤਰੀਕੇ ਹੀ ਜਾਰੀ ਰਹੇਗਾ ਜਾਂ ਕੋਈ ਬਦਲਾਅ ਵੀ
ਹਾਂਜੀ ਹਾਂਜੀ ਹਾਂਜੀ
ਹਾਂ,
ਕੀਤਾ ਜਾ ਸਕਦਾ
ਹਾਂਜੀ ਹਾਂਜੀ
ਜਾਰੀ ਜਾਰੀ, ਹਾਂ
ਵਾ?
ਹਾਂ, ਉਸੇ ਤਰੀਕੇ, ਹਾਂਜੀ
ਜਾਰੀ,
ਜੀ।
ਉਸੇ ਤਰੀਕੇ, ਹਾਂਜੀ ਹਾਂਜੀ
ਉਹਦਾ ਜਾਰੀ ਰਹੂ ਵੀਰੇ ਆਪਣਾ। ਹਾਂ, ਉਹ ਤਾਂ 29 ਤਰੀਕ ਜਿਹੜੀ ਦੱਸੀ ਹੋਈ ਆਪਾਂ ਬੱਸ ਸਟੈਂਡ ਦੇ ਉੱਪਰ ਪਿੰਡ ਕੋਟਦਨਾ ਗਰਾਊਂਡ ਦੇ ਵਿੱਚ,
ਜੀ।
ਹਾਂਜੀ,
ਜ਼ਿਲ੍ਹਾ ਬਰਨਾਲਾ, ਤੇ ਉਹ ਜਾਰੀ ਰਹੂਗੀ ਆਪਣੀ।
ਓਕੇ।
ਤੇ ਹਾਂ,
ਜਾਰੀ ਜੀ ਬਿਲਕੁਲ।
ਤਾਂ ਇਸ ਤੋਂ ਇਲਾਵਾ ਵੀ ਕੋਈ ਜਿਹੜਾ ਇਕੱਠ ਹੋਰ ਪਟਿਆਲੇ ਵਿਖੇ ਜਾਂ ਕੋਈ ਹੋਰ ਵੀ ਕੋਈ ਇਸ ਤਰੀਕੇ ਦੀ ਕੋਈ ਕਾਲ ਮਿਲ ਸਕਦੀ ਹੈ?
ਨਹੀਂ, ਹਲੇ ਕੋਈ ਨਹੀਂ ਹੈਗੀ, ਜਿਹੜੀ ਕੋਈ ਗੱਲ ਹੋਊਗੀ ਫਿਰ ਉਹ ਅਪਡੇਟ ਦਿੱਤੀ ਜਾਊਗੀ ਸਾਰਿਆਂ ਨੂੰ।
ਜੀ। ਜੀ।
ਪਰ ਇਹੀ ਗੱਲ ਕਹਿੰਦੇ ਆ ਜੀ ਤੁਹਾਡੇ ਚੈਨਲ ਰਾਹੀਂ ਵੀ ਹਾਂ, ਕਿਸੇ ਦੇ ਵੀ ਹਾਜ਼ਮ ਨਹੀਂ ਆਉਂਦੀ ਜਿਹੜਾ ਐਲੀਗੇਸ਼ਨ ਲਾਇਆ ਜੀ, ਗਲਤ ਗੱਲ ਹੈ ਜੀ, ਹਨਾ?
ਹੂੰ
ਇੰਨਾ ਧੱਕਾ ਨਹੀਂ ਕਰਨਾ ਚਾਹੀਦਾਗਾ।
ਜੀ।
ਪਹਿਲਾਂ 10,000 ਦਾ ਇਲਜ਼ਾਮ ਲਾਇਆ ਗਿਆ, ਹੁਣ ਚੈਨੀ ਚੋਰੀ ਦਾ।
ਹਾਂ
ਇਹ ਸਰੇਆਮ ਧੱਕਾ ਹੀ ਆ ਬਾਈ, ਹੁਣ ਤੁਹਾਡੇ ਸਾਹਮਣੇ ਹੀ ਆ ਹਨਾ,
ਬਿਲਕੁਲ।
ਹਾਂਜੀ,
ਲੋਕਾਂ ਨੂੰ ਪਤਾ ਹੀ ਆ ਵੀ 10,000 ਜਾਂ ਚੈਨੀ ਚੋਰੀ ਦਾ ਕੋਈ ਮਾਮਲਾ ਤੁਹਾਨੂੰ ਹਨਾ ਪਹਿਲਾਂ
ਕਰੋੜਾਂ ਕਰੋੜਾਂ ਰੁਪਈਆ ਉਹ ਬੰਦੇ ਨੇ ਵਾਪਸ ਕਰਾਤਾ, ਹਨਾ?
ਹੂੰ
ਤੇ ਇੱਕ ਵੀ ਬੰਦਾ ਆ ਕੇ ਸਬੂਤ ਕਰਦੇ ਵੀ ਭਾਨੇ ਨੇ 1 ਰੁਪਈਆ ਵੀ ਲਿਆ, ਹਨਾ? ਤੇ ਸਾਡੀ ਸਾਰੀ ਟੀਮ ਖੜੀ ਆ ਵੀ ਜੇ ਇੱਕ ਬੰਦਾ ਵੀ ਸਬੂਤ ਕਰਦੇ ਮੈਥੋਂ 1 ਰੁਪਈਆ ਲਿਆ, ਤੇ ਅਸੀਂ ਜੋ ਸਾਨੂੰ ਕਹਿਣਗੇ ਅਸੀਂ ਉਹ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਜੀ। ਹਾਂ। ਪਿਛਲੇ ਦਿਨਾਂ 'ਚ ਕਾਫੀ ਵੀਡੀਓਜ਼ ਪਈਆਂ ਨੇ, ਚੈਨਲਸ ਦੇ ਨਾਲ ਗੱਲਬਾਤ ਜਦੋਂ ਲੋਕਾਂ ਦੀ ਹੋਈ ਆ ਕਿ ਅਸੀਂ ਸਾਡੇ ਕਿੰਨੇ ਪੈਸੇ ਮੁੜਵਾਏ ਨੇ, ਕਿੱਥੋਂ ਮੁੜਵਾਏ ਨੇ, ਉਹ ਵੀ ਜਾਣਕਾਰੀ ਹੈ ਨਾ ਅਸੀਂ ਸੁਣ ਰਹੇ ਹਾਂ।
ਹਾਂਜੀ ਹਾਂ, ਕਿੰਨੇ ਤੁਸੀਂ ਨਾ ਕਿਤੇ ਬੁੱਧਵਾਰ ਨੂੰ ਉੱਥੇ ਆ ਕੇ ਦੇਖਿਓ ਜੀ,
ਹੂੰ
ਕਰੀ
ਮਤਲਬ ਇਹੋ ਜਿਹੇ ਲੋਕ ਆ ਜਿਹੜੇ ਆਪਦੀਆਂ ਜਾਇਦਾਦਾਂ ਵੇਚ ਕੇ ਤੇ ਪੈਸੇ ਭਰੇ ਹੋਏ ਸੀ, ਹਨਾ, ਉਹਨਾਂ ਦੇ ਪੈਸੇ ਵਾਪਸ ਕਰਾਏ।
ਹੂੰ ਬਿਲਕੁਲ ਜੀ।
ਕੋਈ ਬੰਦਾ ਗਿਫਟ ਦੇਣ ਵੀ ਆਉਂਦਾ ਨਾ ਵੀ ਗਿਫਟ ਲੈ ਲਾ, ਉਹ ਵੀ ਨਹੀਂ ਲੈਂਦਾ ਸੀ।
ਹੂੰ
ਉਹ ਪੈਸੇ ਲੈਣਾ ਜਾਂ ਉਹ ਤਾਂ ਦੂਰ ਦੀ ਗੱਲ ਆ, ਹਨਾ?
ਬਿਲਕੁਲ।
ਤੇ ਪਰ ਇਹ ਗਲਤ ਗੱਲ ਆ ਜੀ, ਇਹ ਨਹੀਂ ਕਰਨਾ ਚਾਹੀਦਾ।
ਸਰੇਆਮ ਧੱਕਾ ਕਰ ਰਹੀ ਆ ਬਈ ਸਰਕਾਰ ਇਹਦਾ।
ਕੋਈ ਜੀ।